ਫਾਜ਼ਿਲਕਾ ਦੇ ਮਲੋਟ ਰੋਡ ਤੇ ਬਣੇ ਰਿਲਾਇੰਸ ਪੰਪ ਦੇ ਨੇੜੇ ਇੱਕ ਦੁਰਘਟਨਾ ਵਾਪਰ ਗਈ, ਜਿਸ ਵਿੱਚ ਇੱਕ ਜੀਪ ਅਤੇ ਕਾਰ ਦੀ ਜ਼ਬਰਦਸਤ ਟੱਕਰ ਹੋਈ ਅਤੇ ਸਾਹਮਣੇ ਤੋਂ ਆ ਰਿਹਾ ਇੱਕ ਮੋਟਰਸਾਈਕਲ ਵੀ ਵਿੱਚ ਕੁਚਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਐਨੀ ਟੱਕਰ ਦੇ ਵਿੱਚ 6-7 ਜਣੇ ਜ਼ਖਮੀ ਹੋਏ, ਜਿਸ ਵਿੱਚ ਦੋ ਜਣਿਆਂ ਦੀ ਜਾਨ ਚਲੀ ਗਈ। ਇੱਕ ਪੰਜਾਬ ਪੁਲਿਸ ਦਾ ਕਰਮਚਾਰੀ ਅਤੇ ਇੱਕ ਸਕੂਲ ਤੋਂ ਪੇਪਰ ਦੇ ਕੇ ਜਾ ਰਿਹਾ ਵਿਦਿਆਰਥੀ ਸੀ, ਜੋ ਕਿ ਗਾਂਧੀ ਮਹੱਲੇ ਫਾਜ਼ਿਲਕਾ ਦਾ ਦੱਸਿਆ ਜਾ ਰਿਹਾ ਹੈ। ਦੋਸਤਾਂ ਦੇ ਨਾਲ ਪੇਪਰ ਦੇਣ ਤੋਂ ਬਾਅਦ ਜੀਪ ਤੇ ਘੁੰਮਣ ਲਈ ਜਾ ਰਿਹਾ ਸੀ ਅਤੇ ਰਸਤੇ ਵਿੱਚ ਇਹ ਦੁਰਘਟਨਾ ਵਾਪਰ ਗਈ। ਮੌਕੇ ਤੇ ਤੁਸੀਂ ਵੇਖ ਰਹੇ ਹੋ ਕੀ ਹਾਲਾਤ ਹਨ, ਲੋਕ ਪਛਾਣ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਜਦ ਸਰਕਾਰੀ ਹਸਪਤਾਲ ਵਿੱਚ ਵੇਖਿਆ ਗਿਆ ਤਾਂ ਜ਼ਖਮੀਆਂ ਦੇ ਹਾਲਾਤ ਕੀ ਸੀ ਅਤੇ ਮੌਕੇ ਤੇ ਮੌਜੂਦ ਦੁਰਘਟਨਾ ਵੇਖਣ ਵਾਲੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਖਬਰ ਵੇਖੋ।
ਹਾਦਸਾ ਵਾਪਰਿਆ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਵੇਖੋ ਜੀ, ਅਸੀਂ ਕੰਮ ਕਰ ਰਹੇ ਹਾਂ ਪਿੱਛੇ ਜੀ, ਆਵਾਜ਼ ਫੁੱਲ ਆਈ ਹੈ ਜੀ। ਉਸ ਤੋਂ ਬਾਅਦ ਪਤਾ ਨਹੀਂ ਲੱਗਾ ਵੀ ਕਿਸ ਤਰ੍ਹਾਂ ਦੀ ਹੋਈ ਇੱਥੇ। ਜਦੋਂ ਮੌਕੇ ਤੇ ਪਤਾ ਲੱਗਿਆ ਵੀ ਐਕਸੀਡੈਂਟ ਹੋ ਗਿਆ ਜੀ। ਬਸ ਆਹ ਗੱਲਬਾਤ।
ਤੁਸੀਂ ਮੌਕੇ ਤੇ ਪਹੁੰਚੇ ਸੀ ਫਿਰ?
ਮੌਕੇ ਤੇ ਨਹੀਂ ਪਹੁੰਚਿਆ ਸੀ, ਪਿੱਛੇ ਬਾਅਦ ਚ ਆਏ ਜੀ।
ਕੀ ਵੇਖਿਆ ਬਾਅਦ ਚ ਆ ਕੇ?
ਬਾਅਦ ਚ ਇਹ ਦੇਖਿਆ ਵੀ ਜਿਹੜੇ ਮੰਨ ਲਓ ਬੰਦਿਆਂ ਨੂੰ ਕੱਢ ਰਹੇ ਸੀਗੇ। ਹਾਂਜੀ, ਬਸ ਆਹੀ ਦੇਖਿਆ ਆ ਕੇ।
ਇਹ ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਕੋਈ ਸਮਝ ਨਹੀਂ ਆਈ ਜੀ। ਅਸੀਂ ਦੇਖਿਆ ਨਹੀਂ, ਅਸੀਂ ਤਾਂ ਉਹਦੇ ਪਿੱਛੇ ਕੰਮ ਕਰ ਪੰਪ ਦੇ ਕੋਲੇ ਜੀ। ਬਸ ਆਹ ਦੇਖ ਰਹੇ।
ਬਈ ਮੈਂ ਨਵਪ੍ਰੀਤ ਸਿੰਘ ਚਿਮਨੇ ਵਾਲੇ ਤੋਂ ਆ ਜੀ। ਅਸੀਂ ਇੱਥੇ ਦੇਖਿਆ ਜੀ, ਆਹ ਜਿਹੜਾ ਕਾਰ ਤੇ ਜੀਪ ਆ ਨਾ, ਇੱਕ ਦੂਜੇ ਨੂੰ ਓਵਰਟੇਕ ਕਰਨ ਲੱਗੇ ਸੀ। ਅੱਗੋਂ ਕੋਈ ਟਰੱਕ ਆਉਂਦਾ ਸੀਗਾ, ਇਹ ਓਵਰਟੇਕ ਕਰਦੇ ਇੱਥੇ ਖੰਭਾ ਸੀਗਾ, ਪੋਲ ਨੂੰ ਕਰਕੇ ਉਹ ਗੱਡੀ ਪਹਿਲਾਂ ਜੀਪ ਪਲਟ ਗਈ, ਫਿਰ ਇਹ ਲੋਟ ਨਹੀਂ ਲਾ ਗਈ ਤੇ ਇੱਕ ਮੋਟਰਸਾਈਕਲ ਆ ਪਿੱਛੇ ਤੁਸੀਂ ਡਿੱਗਿਆ ਦੇਖਿਆ ਹੋਊਗਾ, ਉਹਦੇ ਤੇ ਸੀ ਇੱਕ 11 ਸਾਲ ਦੀ ਕੁੜੀ, ਇੱਕ ਪ੍ਰੈਗਨੈਂਟ ਲੇਡੀ ਔਰ ਇੱਕ ਬੰਦਾ। ਉਹਨਾਂ ਤਿੰਨਾਂ ਦੀਆਂ ਲੱਤਾਂ ਹੀ ਟੁੱਟ ਗਈਆਂ ਤੇ ਜਿਹੜੀ ਕੁੜੀ ਆ 11 ਸਾਲ, ਉਹਦੇ ਤਾਂ ਹੱਡੀ ਐ ਬਾਹਰ ਹੀ ਐ ਮਤਲਬ ਦਿਸਣ ਲੱਗ ਪਈ ਸੀਗੀ। ਉਹ ਬਹੁਤ ਇੰਜਰੀ ਸੀਰੀਅਸ ਆ, ਇਹ ਵੀ ਸੀਰੀਅਸ ਹੈ, ਇਹਦੀਆਂ ਲੱਤਾਂ ਇੱਥੇ ਟੁੱਟ ਗਈਆਂ ਸੀ, ਮੁਲਾਜ਼ਮ ਆ ਇਹ ਤੇ ਕੇਵਲ ਕ੍ਰਿਸ਼ਨ ਸ਼ਾਇਦ ਇਹਦਾ ਨਾਮ ਆ, ਜੇ ਨਾ ਭੁੱਲਦੇ ਹੋਈਏ ਤਾਂ, ਤੇ ਇਹਦੇ ਵੀ ਹੈਡ ਇੰਜਰੀ ਹੈ ਤੇ
ਕੀ ਤੇ ਗਲਤੀ ਕਿਹਦੀ ਮੰਨਦੇ ਜੀ ਇਸ ਵਾਕਿਆ?
ਗਲਤੀ ਤਾਂ ਸਮਝ ਹੀ ਨਹੀਂ ਆਉਂਦੀ ਅੱਗੋਂ, ਕਿਉਂਕਿ ਅੱਗੋਂ ਜਦੋਂ ਆਈ ਜਾਂਦਾ ਉਹਨਾਂ ਰੋਕ ਲਿਆ ਤੇ ਘਬਰਾ ਹੀ ਗਏ ਅਸਲ 'ਚ। ਘਬਰਾ, ਹਾਂ, ਮਤਲਬ ਨਹੀਂ।
ਮੇਨ ਕਾਰਨ ਕੀ ਰਿਹਾ ਮਤਲਬ ਕਿ?
ਕਾਰ ਇਹਨਾਂ ਦੇ ਉਹ ਜੀਪ ਵਾਲੇ ਸੀ ਨਾ, ਜਿਹੜੇ ਜੀਪ ਆਪਦੀ ਜਾਂਦੇ ਸੀ, ਇਹ ਅੱਗੇ ਕੱਢਦੇ ਸੀਗੇ, ਓਵਰਟੇਕ ਕਰਨ ਦੇ ਚੱਕਰਾਂ 'ਚ ਹੀ ਅੱਗੋਂ ਟਰੱਕ ਆ ਗਿਆ ਤੇ ਮੁੜ ਕੇ ਬੈਲੈਂਸ ਇਹਨਾਂ ਨੇ ਮਤਲਬ ਬਣਿਆ ਹੀ ਨਹੀਂ ਬੈਲੈਂਸ ਸਹੀ ਸੱਚ।
ਕੀ ਲੱਗਦਾ ਹੈ, ਹਾਲਾਤ ਠੀਕ ਨੇ?
ਲੱਗਦਾ ਹੈ, ਬਾਕੀ ਸੀਰੀਅਸ ਇੰਜਰੀਜ਼ ਕਾਫੀ ਆ, ਸਾਰਿਆਂ ਦੀ ਸੀਰੀਅਸ ਇੰਜਰੀਜ਼ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰੀਤ ਸਿੰਘ ਹੈ ਜੀ।
ਇੱਕ ਦੁਰਘਟਨਾ ਘਟੀ ਹੈ ਮਲੋਟ ਰੋਡ ਦੇ ਉੱਤੇ, ਕੀ ਕਹਿਣਾ ਚਾਹੋਗੇ, ਕਿਵੇਂ ਘਟੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਦੋ ਵਹੀਕਲ ਟਕਰਾਏ ਨੇ ਆਪਸ ਵਿੱਚ, ਜੀਪ, ਕਾਰ। ਇੱਕ ਮੋਟਰਸਾਈਕਲ ਸਾਈਡ ਤੇ ਜਾ ਰਿਹਾ ਸੀ, ਉਹਦੇ ਵਿੱਚ ਥੱਲੇ ਐਕਸੀਡੈਂਟ ਹੋਇਆ।
ਕਿੰਨੇ ਲੋਕ ਘਾਇਲ ਹੋਏ ਨੇ ਸਰ ਟੋਟਲ?
6-7 ਦੱਸਦੇ ਆ।
ਜੀ, 6-7 ਜਣੇ ਆ?
ਹਾਂਜੀ।
ਤੇ ਹੁਣ ਕਿਵੇਂ ਹਾਲਤ ਕਿਵੇਂ ਹੈ ਉਹਨਾਂ ਦੀ ਜੀ?
ਹਸਪੀਟਲ ਪਹੁੰਚਾਇਆ ਗਿਆ ਸੀ, ਮੌਕੇ ਤੇ ਪਹੁੰਚ ਕੇ ਤੇ ਹਸਪੀਟਲ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਸੱਟਾਂ ਤਾਂ ਲੱਗੀਆਂ ਹੀ ਆ ਉਹਨਾਂ ਦੇ।
ਸੱਟਾਂ ਲੱਗੀਆਂ ਨੇ। ਇਹ ਆ ਕਿਹੜੇ ਪਾਸੋਂ ਰਹੇ ਸੀਗੇ?
ਇਹ ਫਾਜ਼ਿਲਕਾ ਸਾਈਡ ਤੋਂ ਆ ਰਹੇ ਸੀ, ਮਲੋਟ ਵੱਲ ਜਾ ਰਹੇ ਸੀ।
ਤੇ ਐਕਸੀਡੈਂਟ ਕਿੱਥੇ ਹੋਇਆ ਜੀ ਮੌਕੇ ਤੇ?
ਰਿਲਾਇੰਸ ਪੰਪ ਦੇ ਥੋੜਾ ਜਿਹਾ ਬੈਕ ਸਾਈਡ ਦੇ ਪਿੱਛੇ।
ਇਹ ਮਲੋਟ ਰੋਡ ਤੇ ਹੋਇਆ ਐਕਸੀਡੈਂਟ?
50 ਕੁ ਮੀਟਰ ਪਿੱਛੇ।
ਇੱਕ ਵੇਖਣ ਨੂੰ ਮਿਲਿਆ ਸੀ ਇੱਥੇ ਇੱਕ ਪੱਤਰਕਾਰ ਦਾ ਮੋਬਾਈਲ ਵੀ ਤੁਹਾਡੇ ਮੁਲਾਜ਼ਮਾਂ ਵੱਲੋਂ ਖੋਹਿਆ ਗਿਆ ਸੀ, ਉਹਦੇ ਬਾਰੇ ਥੋੜੀ ਜਾਣਕਾਰੀ ਹੈ?
ਨਹੀਂ, ਇਸ ਬਾਰੇ ਨਹੀਂ ਜਾਣਕਾਰੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।